ਨਮਸਕਾਰ ਜੀ, ਬਹੁਤ ਹੀ ਅਹਿਮ ਖਬਰ। 24 ਜੁਲਾਈ ਨੂੰ ਪਿੰਡ ਬਹਿਰਾਮਪੁਰ ਵਿੱਚ ਲੜਾਈ ਝਗੜੇ ਦੌਰਾਨ ਨੌਜਵਾਨ ਦੇ ਸਿਰ ਤੇ ਸੱਟਾਂ ਮਾਰ ਕੇ ਕੀਤੀ ਸੀ ਗੰਭੀਰ ਜ਼ਖਮੀ। ਇਲਾਜ ਦੌਰਾਨ ਉਸ ਵਿਅਕਤੀ ਦੀ ਮੌਤ ਹੋਣ ਦਾ ਸਮਾਚਾਰ ਹੈ। ਦੱਸ ਦਈਏ ਕਿ ਨੌਜਵਾਨ ਆਪਣੇ ਸ਼ਰੀਕੇ ਵਿੱਚ ਪੰਜਾਂ ਭੈਣਾਂ ਦਾ ਇਕਲੌਤਾ ਭਰਾ ਸੀ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਰੋਂਦਿਆਂ ਕੁਰਲਾਉਂਦਿਆਂ ਪੁਲਿਸ ਪ੍ਰਸ਼ਾਸਨ ਤੇ ਆਰੋਪ ਲਗਾਏ ਜਾ ਰਹੇ ਨੇ ਕਿ ਪੁਲਿਸ ਨੇ ਸਾਡੇ ਬੱਚੇ ਨੂੰ ਇਨਸਾਫ ਨਹੀਂ ਦਿੱਤਾ। ਦਰਅਸਲ ਇਹ ਮਾਮਲਾ ਬਹਿਰਾਮਪੁਰ ਦਾ, ਜਿੱਥੇ ਕਿ ਅੱਜ ਸਵੇਰੇ ਤੜਕਸਾਰ ਇੱਕ ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆਈ, ਜਿੱਥੇ ਕੁਝ ਦਿਨ ਪਹਿਲਾਂ ਲੜਾਈ ਝਗੜੇ ਦੌਰਾਨ ਨੌਜਵਾਨ ਦੇ ਸਿਰ ਦੇ ਵਿੱਚ ਸੱਟਾਂ ਮਾਰਨ ਕਾਰਨ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਸੀ, ਜਿਹਦੇ ਚਲਦੇ ਉਸ ਨੂੰ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਸੀ, ਜਿੱਥੇ ਕਿ ਅੱਜ ਉਸ ਦੀ ਮੌਤ ਹੋ ਚੁੱਕੀ ਹੈ। ਔਰ ਇਹ ਨੌਜਵਾਨ 18 ਸਾਲਾਂ ਦਾ ਹੈ ਤੇ ਸ਼ਰੀਕੇ ਦੇ ਵਿੱਚ ਪੰਜਾਂ ਭੈਣਾਂ ਦਾ ਇੱਕ ਹੀ ਇਕਲੌਤਾ ਭਰਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਨੌਜਵਾਨ ਜੋਹਨ ਮਾਲਾ ਦੇ ਪਿਤਾ ਜਸਪਾਲ ਕੁਮਾਰ ਅਤੇ ਮਾਂ ਅੰਜਲੀ, ਭੈਣ ਪੂਜਾ ਅਤੇ ਮਾਸੀ ਰਾਜਵਿੰਦਰ ਕੌਰ ਨੇ ਜਾਣਕਾਰੀ ਦੱਸਿਆ ਕਿ ਸਾਡਾ ਬੇਟਾ 24 ਜੁਲਾਈ ਨੂੰ ਬਹਿਰਾਮਪੁਰ ਵਿਖੇ ਰਿਸ਼ਤੇਦਾਰਾਂ ਦੇ ਆਇਆ ਹੋਇਆ ਸੀ, ਤਾਂ ਸਾਡੇ ਰਿਸ਼ਤੇਦਾਰਾਂ ਦੀ ਕਿਸੇ ਨਾਲ ਲਾਗਤਬਾਜ਼ੀ ਸੀ, ਜਿੱਥੇ ਪਿੰਡ ਦੇ ਹੀ ਕੁਝ ਬੰਦਿਆਂ ਨੇ ਬਿਨਾਂ ਵਜ੍ਹਾ ਸਾਡੇ ਪੁੱਤ ਦੇ ਸਿਰ ਦੇ ਵਿੱਚ ਤੇਜ਼ਧਾਰ ਹਥਿਆਰਾਂ ਦੇ ਨਾਲ ਸੱਟਾਂ ਮਾਰੀਆਂ ਸਨ, ਜਿਸ ਦੇ ਚਲਦੇ ਇਸ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਸੀ, ਜਿੱਥੇ ਅੱਜ 12 ਦਿਨਾਂ ਤੋਂ ਉਸ ਦਾ ਇਲਾਜ ਚੱਲ ਰਿਹਾ ਸੀ ਅਤੇ ਅੱਜ ਉਸ ਦੀ ਮੌਤ ਹੋਣ ਦਾ ਸਮਾਚਾਰ ਸਾਹਮਣੇ ਆਇਆ। ਪਰ ਸਾਨੂੰ ਪੁਲਿਸ ਨੇ ਇਨਸਾਫ ਨਹੀਂ ਦਿੱਤਾ, ਮੇਰੇ ਪੁੱਤ ਦੇ ਸੱਟਾਂ ਮਾਰਨ ਵਾਲੇ ਦੋਸ਼ੀਆਂ ਉੱਪਰ ਕਾਰਵਾਈ ਨਹੀਂ ਕੀਤੀ। ਜਿੱਥੇ ਉਹਨਾਂ ਨੇ ਪੁਲਿਸ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਮੇਰੇ ਪੁੱਤ ਦੀ ਦੋਸ਼ੀਆਂ ਨੂੰ ਇਨਸਾਫ ਨਾ ਮਿਲਿਆ ਤਾਂ ਮ੍ਰਿਤਕ ਨੌਜਵਾਨ ਦੀ ਲਾਸ਼ ਐਸਐਸਪੀ ਦਫ਼ਤਰ ਦੇ ਬਾਹਰ ਰੱਖ ਕੇ ਪੂਰਾ ਪਰਿਵਾਰ ਧਰਨਾ ਪ੍ਰਦਰਸ਼ਨ ਕਰੇਗਾ, ਜਿਸ ਦੀ ਜ਼ਿੰਮੇਦਾਰ ਪੰਜਾਬ ਪੁਲਿਸ ਹੋਵੇਗੀ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਰਕੇਸ਼ ਸ਼ਰਮਾ ਬਮਿਆਲ।
ਮੇਰਾ ਨਾਮ ਜਸਪਾਲ ਕੁਮਾਰ ਹੈ ਜੀ। ਮੇਰੇ ਮੁੰਡੇ ਦਾ ਜੋਨ ਵਾਲਾ ਸੀ।
ਕਿੰਨੀ ਉਮਰ ਸੀ ਉਹਦੀ?
18 ਸਾਲ।
ਕੀ ਗੱਲ ਹੋਈ ਸੀ?
ਗੱਲ ਕੀ ਹੋਈ ਹੈ, ਇੱਥੇ ਮੁੰਡਾ ਸਾਡਾ ਮਿਲਣ ਵਾਸਤੇ ਆਇਆ ਸੀਗਾ, ਉਹਨੂੰ ਅੱਧੂ ਬੰਦਿਆਂ ਨੇ ਮਾਰ ਦਿੱਤਾ ਆ। ਸਾਡੀ ਕੋਈ ਸੁਣਵਾਈ ਨਹੀਂ ਹੋਈ ਅਜੇ, ਕੋਈ ਸੁਣਵਾਈ ਨਹੀਂ ਹੋਈ ਅਜੇ ਸਾਡੀ। ਮੇਰਾ ਮੁੰਡਾ ਮਰ ਗਿਆ।
ਕਿੰਨੀ ਤਰੀਕ ਨੂੰ ਲੜਾਈ ਹੋਈ ਸੀ?
ਇਹ 24 ਤਰੀਕ ਨੂੰ ਲੜਾਈ ਹੋਈ ਸੀਗੀ।
ਹਾਂ, ਸੱਟ ਕਿੱਥੇ ਵੱਜੀ?
ਸੱਟ ਵੱਜੀ ਸਿਰ ਦੇ ਵਿੱਚ ਵੱਜੀ, ਸਿਰ ਦੇ ਵਿੱਚ ਵੱਜੀ, ਸਰ ਦੇ ਵਿੱਚ, ਸਿਰ 'ਚ ਵੱਜੀ ਸੱਟ।
ਡੈਥ ਕਦੋਂ ਹੋਈ ਆ?
ਹਾਂਜੀ, ਆਹ ਹੁਣ ਹੋਈ ਆ ਥੋੜਾ ਚਿਰ, ਅੱਧਾ ਘੰਟਾ, ਘੰਟਾ, ਅੱਧਾ ਘੰਟਾ ਹੋਇਆ ਵਾ।
ਡੈਥ?
ਵਜੇ
6 ਵਜੇ ਆਨੇ ਆ, ਹੁਣੇ ਹੋਈ, ਅੱਧਾ ਘੰਟਾ, ਘੰਟਾ ਹੋਇਆ।
ਕਿੱਦਾਂ ਕੀ ਤੁਹਾਨੂੰ ਕੀ ਚਾਹੁੰਦੇ ਹੋ ਤੁਸੀਂ?
ਮੈਂ ਕੀ ਚਾਹੁੰਦਾ, ਮੈਨੂੰ ਇਨਸਾਫ, ਮੇਰਾ ਭੋਰਾ ਨਹੀਂ ਹੋਇਆ ਕਿਸੇ ਨੇ ਵੀ, ਨਾ SHO ਨੇ ਸੁਣੀ, ਨਾ ਕਿਸੇ ਨੇ ਸੁਣੀ ਹੈ। ਮੈਨੂੰ ਇਨਸਾਫ ਚਾਹੀਦਾ, ਮੇਰਾ ਮੁੰਡਾ ਮਰ ਗਿਆ, ਮੈਨੂੰ ਇਨਸਾਫ ਚਾਹੀਦਾ, ਮੇਰਾ ਮੁੰਡਾ ਮਰ ਗਿਆ ਬਸ। ਮੈਨੂੰ ਇਨਸਾਫ ਚਾਹੀਦਾ। ਮੈਨੂੰ SSP ਦਫ਼ਤਰ, SSP ਸਾਹਿਬ ਨੂੰ ਮੇਰੀ ਇਹੀ ਬੇਨਤੀ ਹੈ ਵੀ ਮੇਰਾ ਉਹ 3 ਤੇ 302 ਦਾ ਪਰਚਾ ਹੋਵੇ, ਉਹ ਸਾਰੇ ਅਰੈਸਟ ਹੋਣ, ਉਹ ਸਾਰਾ ਕੁਝ ਹੋਵੇ। ਮੈਨੂੰ ਬਸ ਇੱਥੇ ਜੇ ਮੈਨੂੰ ਇਨਸਾਫ ਨਾ ਮਿਲਿਆ, ਮੈਂ SSP ਦਫ਼ਤਰ ਧਰਨਾ ਲਾਣਾ ਤੇ ਨਾਲੇ ਮੈਂ ਉੱਥੇ SSP ਦਫ਼ਤਰ ਮੈਂ ਆਪਣੀ ਲਾਸ਼ ਨੂੰ, ਮੁੰਡੇ ਦੀ ਮੈਂ ਫੂਕਣਾ ਨਹੀਂ ਹੈ, ਮੈਂ ਨਹੀਂ ਫੂਕਣਾ ਆਪਣੇ ਮੁੰਡੇ ਦੀ ਲਾਸ਼ ਨੂੰ। ਮੈਂ SSP ਦਫ਼ਤਰ ਧਰਨਾ ਲਾਣਾ, ਜਿੰਨੇ ਬੰਦੇ ਆ ਉਹ ਸਾਰੇ ਦੇ ਸਾਰੇ ਅਰੈਸਟ ਕੀਤੇ ਜਾਣ ਤੇ ਸਾਰੇ ਤੇ ਪਰਚਾ 302 ਦਾ ਪਰਚਾ ਤੇ 307 ਦਾ ਪਰਚਾ ਸਾਰਿਆਂ ਤੇ ਹੋਣਾ ਚਾਹੀਦਾ। ਬਸ ਮੇਰੀ ਇਹ।
SHO ਕੀ ਕਹਿੰਦਾ ਸੀ?
SHO ਮੈਨੂੰ ਕੱਲ੍ਹ ਫੋਨ ਆਇਆ, ਮੈਨੂੰ ਕਹਿੰਦੇ ਸੀ ਵੀ ਅਖੇ ਜਦੋਂ ਨਾਂ ਲਿਖਾਉਂਦੇ ਸੀਗੇ, ਜਿਨ੍ਹਾਂ ਨੇ ਨਾਂ ਲਿਖਾਉਣੇ ਸੀ ਉਹ ਅੱਗੇ ਨਾਂ ਲਿਖਾਉਂਦੇ ਤੇ SHO ਕਹਿੰਦਾ ਨਾ ਹਿਸਾਬ ਨਾਲ ਲਿਖਾਈ, ਮੈਂ ਨਹੀਂ ਨਾ ਕਹਿੰਦਾ ਜਿਹੜਾ ਦੇਖ ਚੋ ਸੋਚ ਕੇ ਨਾਂ ਲਿਖਾਈ। ਮੈਂ ਕਿਹਾ ਸਰ ਜੀ, ਮੈਂ ਨਹੀਂ ਨਾਂ ਲਿਖਾਣੇ ਆ, ਨਾਂ ਲਿਖਾਣੇ ਉਹਨਾਂ ਨੇ। ਮੈਂ ਕਿਹਾ ਮੈਂ ਨਹੀਂ ਨਾਂ ਲਿਖਾਣੇ, ਨਾਂ ਲਿਖਾਣੇ ਉਹਨਾਂ ਨੇ ਜਿਹਨਾਂ ਨੇ। ਮੈਂ ਕਿਹਾ ਸਿੱਧਾ ਹਸਪਤਾਲ ਆਇਆ, ਮੈਂ ਕਿਹਾ ਮੈਨੂੰ ਕੀ ਪਤਾ। ਮੇਰਾ ਕੋਈ ਇਨਸਾਫ ਨਹੀਂ ਹੋਇਆ ਨਾ, ਮੇਰਾ ਮੁੰਡਾ ਮਰ ਗਿਆ। ਮੈਂ SSP ਦਫ਼ਤਰ ਧਰਨਾ ਲਾਣਾ ਜੇ ਮੇਰੇ।
ਕਿੰਨੇ ਪੋਤੇ ਤੇ ਕਿੰਨੀਆਂ ਕੁੜੀਆਂ ਤੇਰੀਆਂ?
ਮੇਰੀਆਂ ਦੋ ਕੁੜੀਆਂ ਵਾ, ਮੇਰੇ ਭਰਾਵਾਂ ਚੋਂ ਕੋਈ ਕੁੜੀ ਨਹੀਂ ਆ, ਪੰਜ ਭੈਣਾਂ ਵਾ ਸਾਡੀ ਉਹਨਾਂ ਦੀਆਂ, ਉਦਾਂ ਮੇਰੀਆਂ ਦੋ ਆ, ਇੱਕੋ ਹੀ ਮੁੰਡਾ ਵਾ ਸਿਰਫ, ਉਹ 18 ਸਾਲ ਉਹਦੀ ਉਮਰ ਸੀਗੀ।
ਸਾਡੀਆਂ।
ਸਾਡੀਆਂ ਛੇ ਕੁੜੀਆਂ ਸੀਗੀਆਂ।
ਕਿਹੜੇ ਮੂੰਹ ਨਾਲ ਘਰ ਜਾਈਏ, ਘਰ ਜਾਈਏ, ਸਾਰਾ ਕੋਲਿਆ। ਹਾਏ, ਇੱਕੋ ਹੀ ਇੱਕ ਮੁੰਡਾ ਸੀ, ਕੀ ਕਰਾਂਗੇ, ਕਿਹੜੇ ਮੂੰਹ ਨਾਲ ਘਰ ਜਾਈਏ ਅਸੀਂ?
ਕਿੰਨੇ ਸਾਲ ਦਾ ਸੀ ਉਹ?
ਹਾਏ, 17.5 ਸਾਲਾਂ ਦਾ, 18 ਦਾ ਹੋਇਆ ਨਹੀਂ ਸੀ।
ਨਹੀਂ, ਹੋ ਗਿਆ 18 ਦਾ।
ਹਾਏ, 12ਵੇਂ ਮਹੀਨੇ 18 ਦਾ ਹੋਣਾ ਸੀ।
12 ਮਹੀਨੇ 18 ਦਾ ਹੋ ਗਿਆ ਸੀ, ਹੋ ਗਿਆ 18 ਦਾ।
ਹਾਏ, ਇਨਸਾਫ ਚਾਹੁੰਦੇ, ਇਹਨਾਂ ਨੂੰ ਸਜ਼ਾ ਮਿਲੇ ਵੱਧ ਤੋਂ ਵੱਧ ਜਿੰਨੀ ਹੋ ਸਕੇ। ਆਏ ਅਰੇ ਭੋਲਾ ਭੋਰਾ ਜਿਹਾ ਬੱਚਾ ਸਾਡਾ, ਕੋਈ ਇਨਸਾਫ ਨਹੀਂ ਦੇ ਰਹੀ ਆ। ਆਏ, ਕੀ ਕਰਨ ਨੂੰ ਲੈ ਕੇ ਜਾਈਏ, ਸਾਡਾ ਕੋਈ ਸਹਾਰਾ ਨਹੀਂ।
ਕੀ ਮੰਗ ਕਰਦੇ ਤੁਸੀਂ?
ਹਾਏ, ਸਜ਼ਾ ਦੋ ਦੋਸ਼ੀਆਂ ਨੂੰ।
ਅਸੀਂ ਇਹੀ ਮੰਗ ਕਰਦੇ ਬਸ ਉਹਨਾਂ ਨੂੰ ਉਹਨਾਂ ਤੇ 302 ਦਾ ਪਰਚਾ ਹੋਣਾ ਚਾਹੀਦਾ, ਉਹਨਾਂ ਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ, ਨਹੀਂ ਤੇ ਅਸੀਂ SSP ਦਫ਼ਤਰ ਧਰਨਾ ਲਾਣਾ।
ਕੀ ਨਾਂ ਤੁਹਾਡਾ?
ਮੇਰਾ ਨਾਮ ਪੂਜਾ ਤੇ ਸਾਡਾ ਹਾਂਜੀ।
ਉਹ ਘਰ ਆ ਹੀ ਤੁਹਾਡਾ?
ਤੇ ਬਹੁਤ ਜ਼ਿਆਦਾ ਸਿਰ ਤੇ ਸੱਟ ਲਾਤੀ ਆ। ਅੱਜ 14 ਦਿਨਾਂ ਬਾਅਦ ਖਤਮ ਹੋ ਗਿਆ, ਹਸਪਤਾਲ ਲਿਆਂਦਾ ਸੀ। ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਇੰਨੀ ਕੁ ਜ਼ਿਆਦਾ ਸਜ਼ਾ ਦਿੱਤੀ ਜਾਵੇ। ਇਕੱਲਾ ਇਕੱਲਾ ਬੱਚਾ ਹੀ ਮਾਂ ਪਿਓ ਦਾ, ਉਹਨਾਂ ਨੂੰ ਇੰਨੀ ਸਜ਼ਾ ਦਿੱਤੀ ਜਾਵੇ।
ਤੁਹਾਡਾ ਕੀ ਲੱਗਦਾ ਸੀ?
ਭਣੇਵਾਂ।
ਪੁਲਿਸ ਸੁਣਵਾਈ ਨਹੀਂ ਕਰਦੀ?
ਬਿਲਕੁਲ ਨੀ ਸੁਣਵਾਈ ਕਰਦੀ, ਇੱਥੇ ਆਉਂਦੀ ਹੋ ਹਾ ਕੇ ਚਲ ਜਾਂਦੀ ਜੇ।
ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ।
ਕਿੰਨੇ ਦਿਨ ਹੋ ਗਏ ਅੱਜ?
ਅੱਜ 14 12 13 ਦਿਨ ਹੋ ਗਏ ਨੇ।
12ਵਾਂ ਦਿਨ ਆ, 12ਵਾਂ।
ਡੈਥ ਹੋ ਗਈ ਹੈ?
ਅੱਜ ਡੈਥ ਹੋ ਗਈ ਜੇ।